ਥੋੜੇ ਜਿਹਾ ਪਿੱਛੇ ਆ ਜਾ, ਇੰਨਾ ਥੋੜੀ ਆਣੀ ਆ ਕਵਰ।
ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਨੰਬਰਦਾਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਨੰਬਰਦਾਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ।
ਪੰਜਾਬ ਨੰਬਰਦਾਰ ਯੂਨੀਅਨ ਜਿੰਦਾਬਾਦ! ਪੰਜਾਬ ਨੰਬਰਦਾਰ ਯੂਨੀਅਨ ਜਿੰਦਾਬਾਦ! ਪੰਜਾਬ ਨੰਬਰਦਾਰ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਵਾਲੀ ਦੀ ਸੂਬਾ ਪੱਧਰੀ ਮੀਟਿੰਗ ਸਾਡੇ ਸੂਬਾ ਪ੍ਰਧਾਨ ਸਰਦਾਰ ਗੁਰਪਾਲ ਸਿੰਘ ਜੀ ਸਮਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੂਬਾ ਚੀਫ ਪੈਟਰਨ ਸਰਦਾਰ ਗੁਰਦਰਸ਼ਨ ਸਿੰਘ ਜੀ ਗਲੌਲੀ, ਸੂਬਾ ਕਾਰਜਕਾਰੀ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਨਨੇੜਾ ਔਰ ਸਾਡੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਹੁਸ਼ਿਆਰ ਸਿੰਘ ਜੀ ਝੰਡੇਰ ਸਾਹਿਬ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਨਾਲ ਜੀ ਆਇਆਂ ਕਹਿੰਦੇ ਹਾਂ, ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਇਹ ਮਹਿਸੂਸ ਕੀਤਾ। ਉਸ ਰੁਝੇਵੇਂ ਭਰੇ ਸਮੇਂ ਚੋਂ ਸਮਾਂ ਕੱਢ ਕੇ ਮੀਟਿੰਗ ਦੇ ਵਿੱਚ ਸ਼ਾਮਲ ਹੁੰਦਾ ਆ, ਸੋ ਉਹਦੇ ਲਈ ਸਾਡਾ ਸਿਰ ਜਿਹੜਾ ਉਹ ਝੁਕਦਾ ਆ, ਸਦਾ ਅਸੀਂ ਉਹਨਾਂ ਦੇ ਰਿਣੀ ਆ। ਸੋ ਮੀਟਿੰਗ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਹ ਆਪਾਂ ਵਾਹਿਗੁਰੂ ਦਾ ਨਾਮ ਜਿਹੜਾ ਉਹ ਫਤਿਹ ਦੀ ਸਾਂਝ ਪਾਈਏ। ਉਹ ਦੱਸ ਦੇਵੇ, ਮੇਰੇ ਹਿਸਾਬ ਨਾਲ ਤੇ ਇਹ ਨੌ ਜ਼ਿਲ੍ਹਿਆਂ ਦੇ ਸਾਥੀ ਇੱਥੇ ਪਹੁੰਚੇ। ਔਰ ਜਿਹੜੇ ਗੈਰ ਹਾਜ਼ਰ ਆਪਣੇ ਜ਼ਿਲ੍ਹੇ ਮਾਨਸਾ, ਹੁਸ਼ਿਆਰਪੁਰ, ਗੁਰਦਾਸਪੁਰ, ਫਿਰੋਜ਼ਪੁਰ, ਬਠਿੰਡਾ, ਪਠਾਨਕੋਟ ਤੇ ਆਪਣੇ ਗੈਰ ਹਾਜ਼ਰ ਹੈ। ਇਹਨਾਂ ਦੇ ਵਿੱਚੋਂ ਕੱਲ੍ਹ ਸਿਰਫ ਇੱਕ ਹੀ ਜ਼ਿਲ੍ਹੇ ਨੇ ਜਵਾਬ ਦਿੱਤਾ ਸੀ ਰੋਸ ਨੇ, ਪਰ ਜਿਹੜੇ ਛੇ ਜ਼ਿਲ੍ਹੇ ਜਿਨ੍ਹਾਂ ਨੇ ਸਾਨੂੰ ਹਾਂ ਕੀਤੀ ਗੱਲ ਕਿ ਅਸੀਂ ਪਹੁੰਚਾਂਗੇ, ਤੇ ਅੱਜ ਉਹਨਾਂ ਜਵਾਬ ਦੇ ਦਿੱਤਾ। ਸੋ ਇਹ ਗੱਲ ਜਿਹੜੀ ਬਹੁਤ ਮਾੜੀ ਹੈ, ਕਿਉਂਕਿ ਕੱਲ੍ਹ ਹੀ ਸਾਨੂੰ ਉਹ ਛੇ ਜ਼ਿਲ੍ਹੇ ਸੱਤ ਜਿਹੜੇ ਦੱਸ ਦਿੰਦੇ, ਹੋ ਸਕਦਾ ਅਸੀਂ ਮੀਟਿੰਗ ਕੋਈ ਅੱਗੇ ਪਿੱਛੇ ਕਰ ਲੈਂਦੇ। ਇਹਨਾਂ ਸਰਕਾਰ ਨੇ ਸ਼ੁਰੂ ਕੀਤੀ ਆ, ਉਹਦੇ ਵਿੱਚ ਨੰਬਰਦਾਰਾਂ ਦੇ ਨਾਲ ਨਾਲ ਸਰਪੰਚ ਤੇ ਕੌਂਸਲਰ ਵੀ ਸ਼ਾਮਲ ਨੇ। ਪਰ ਹੋ ਕੀ ਰਿਹਾ ਵਾ ਕਿ ਜੇ ਕੋਈ ਆਨਲਾਈਨ ਤਸਦੀਕ ਆਉਂਦੀ ਆ ਤੇ ਨਹੀਂ ਹੁੰਦੀ।
ਕਾਰਜਕਾਰੀ ਪ੍ਰਧਾਨ ਸੁਰਜੀਤ ਸਿੰਘ ਜੀ ਨਹੇੜਾ ਸਾਹਿਬ, ਗਲੌਲੀ ਸਾਹਿਬ, ਹੋਰ ਵੀ ਸਰਦਾਰ ਝੰਡੇਰ ਸਾਹਿਬ, ਪੰਨੂ ਜੀ ਤੇ ਬਾਕੀ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ ਤੇ ਵੱਖ-ਵੱਖ ਤਹਿਸੀਲਾਂ ਤੋਂ ਸਾਡੇ ਨਕੋਦਰ ਤਹਿਸੀਲ ਦੇ ਜਿੰਨੇ ਵੀ ਲੰਬੜਦਾਰ ਆਏ ਆ, ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਹਾਡੇ ਸੀਨੀਅਰ ਟੀਮ ਦਾ।
ਨੰਬਰਦਾਰਾਂ ਦਾ ਜਿੰਨਾ ਕੁ ਗੁਰੂ ਕਾਲ ਤੋਂ ਇਤਿਹਾਸ ਪੜ੍ਹਿਆ, ਉਹ 'ਚੋਂ ਥੋੜ੍ਹੀ ਜਿਹੀ ਗੱਲ ਦੱਸ ਵੀ ਨੰਬਰਦਾਰ ਦੀ ਪਾਵਰ ਕੀ ਹੈ। ਮੇਰੇ ਆਪਣੇ ਨਗਰ ਦੇ ਵਿੱਚ ਸਾਡੇ ਨਾ ਜੀ ਉਸ ਨਗਰ ਦੇ ਇੱਕ ਨਾ ਫਕੀਰ ਹੋਏ ਨੇ, ਉਹਨਾਂ ਨੂੰ ਦਰਬਾਰ।
ਆਪ ਵੀ ਆਪਾਂ ਜਾ ਚੁੱਕੇ ਹਾਂ। ਜਦੋਂ ਟੀਨੂ ਦਾ ਇਲੈਕਸ਼ਨ ਆਇਆ ਸੀ, ਉਸ ਵੇਲੇ ਵੀ ਆਪਾਂ ਸਾਰਿਆਂ ਨੇ ਇਕੱਠ ਕਰਕੇ ਦੇਖ ਲਿਆ, ਆਪਣੀ ਕੋਈ ਸੁਣਵਾਈ ਨਹੀਂ ਹੋਈ ਜੀ। ਹੁਣ ਬਾਕੀ ਪ੍ਰਧਾਨ ਜੀ ਜਿੱਦਾਂ ਕਹਿਣਗੇ, ਸਾਰਿਆਂ ਨਾਲ ਆ ਜੀ। ਧੰਨਵਾਦ।
ਨੂੰ ਜੀ ਆਇਆਂ, ਸਾਰੇ ਇੱਥੋਂ ਦੇ ਨਕੋਦਰ ਦੇ ਨੰਬਰਦਾਰਾਂ ਪ੍ਰਧਾਨਾਂ ਨੂੰ ਜੀ ਆਇਆਂ, ਜਿਨ੍ਹਾਂ ਨੇ।
ਸੂਬਾ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਅਜੀਤ ਸਿੰਘ ਰੇੜਾ ਜੀ।
ਰੇੜਾ ਜੀ, ਬਲੌਲੀ ਸਾਹਿਬ, ਸਾਡੇ ਜਨਰਲ ਸਕੱਤਰ ਜਸਪਾਲ ਜੀ।
ਜੀ ਸਰ, ਅੱਜ ਫਿਰ ਪੰਜਾਬ ਲੈਵਲ ਦੀ ਜਿਹੜੀ ਹੈਗੀ ਨੰਬਰਦਾਰ ਯੂਨੀਅਨ ਦੀ ਜਿਹੜੀ ਮੀਟਿੰਗ ਹੋਈ ਹੈ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਏਜੰਡਾ ਸੀ ਨੰਬਰਦਾਰ ਯੂਨੀਅਨ ਦਾ, ਪੰਜਾਬ ਨੰਬਰਦਾਰ ਯੂਨੀਅਨ ਇੱਥੇ ਇਕੱਠੀ ਹੋਈ ਹੈ ਤੇ ਵਿਸ਼ੇਸ਼ ਤੌਰ ਤੇ ਜਿਹੜਾ ਅੱਜ ਦਾ ਏਜੰਡਾ ਸੀ, ਉਹਦੇ ਵਿੱਚ ਜਿਹੜੀ ਸਰਕਾਰ ਨੇ ਬਹੁਤ ਕਾਹਲੀ ਦੇ ਵਿੱਚ ਜਿਹੜੇ ਫੈਸਲੇ ਕੀਤੇ ਨੇ ਕਿ ਜਿਹੜੇ ਨੰਬਰਦਾਰਾਂ ਨੂੰ I D I ਮੀਲ ਨਾਲ ਜੋੜਿਆ ਜਿਹੜਾ, ਇਹਦੇ ਵਿੱਚ ਨੰਬਰਦਾਰਾਂ ਨੂੰ ਮੁਸ਼ਕਲਾਂ ਆ ਰਹੀਆਂ ਸੀ। ਉਹਦੇ ਸਬੰਧ ਦੇ ਵਿੱਚ ਅੱਜ ਜਿਹੜਾ ਪੂਰਾ ਪੰਜਾਬ ਦਾ ਇਕੱਠ ਸੱਦਿਆ ਗਿਆ ਸੀ, ਸਾਰੇ ਜ਼ਿਲ੍ਹੇ ਸੱਦੇ ਗਏ ਸੀ। ਉਹਦੇ ਸਬੰਧ ਦੇ ਵਿੱਚ ਅੱਜ ਇੱਥੇ ਇਕੱਠੇ ਹੋ ਕੇ ਚਰਚਾ ਕੀਤੀ ਗਈ ਹੈ ਅਤੇ ਸਾਰਿਆਂ ਦਾ ਇਹ ਸੁਝਾਅ ਸੀ ਕਿ ਜਿਹੜਾ ਨੰਬਰਦਾਰਾਂ ਨੂੰ ਬਿਲਕੁਲ ਸਰਕਾਰ ਤੋਂ ਮੰਗ ਵੀ ਕੀਤੀ ਗਈ ਹੈ ਕਿ ਜਿਹੜੀਆਂ ਇਹ ਕਲਾਸਾਂ ਵੀ ਲਾਈਆਂ ਜਾਣੀਆਂ ਚਾਹੀਦੀਆਂ ਸੀ ਔਰ ਜਿਹੜਾ ਇਹ ਪੂਰਾ ਚੰਗੀ ਤਰ੍ਹਾਂ ਸਮਝਾ ਦਿੱਤਾ ਜਾਂਦਾ ਵੀ ਨੰਬਰਦਾਰਾਂ ਨੂੰ ਪਰੇਸ਼ਾਨੀ ਨਾ ਆਉਂਦੀ। ਸੋ ਉਸ ਸਬੰਧ ਦੇ ਵਿੱਚ ਨੰਬਰਦਾਰਾਂ ਨੇ ਅੱਜ ਫੈਸਲਾ ਲਿਆ ਵੀ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਨੰਬਰਦਾਰ, ਜਿਹੜੇ ਦੂਜੇ ਨੰਬਰਦਾਰ ਤਹਿਸੀਲਾਂ ਦੇ ਵਿੱਚ ਬੈਠ ਕੇ ਸਾਰੇ ਨੰਬਰਦਾਰਾਂ ਨੂੰ ਸਮਝਾਇਆ ਜਾਏਗਾ ਅਤੇ ਇਹਨੂੰ ਜਿਹੜਾ ਬੜੇ ਸੁਚੱਜੇ ਢੰਗ ਦੇ ਨਾਲ ਨੰਬਰਦਾਰ ਯੂਨੀਅਨ ਆਪਦੇ ਤੇ ਲੈ ਕੇ ਹੀ ਲਾਗੂ ਕਰਵਾਏ। ਬਿਨਾਂ ਸ਼ੱਕ ਦੀ ਕਾਹਲੀ ਦੇ ਵਿੱਚ ਲਿਆ ਗਿਆ ਫੈਸਲਾ ਹੀ ਸਰਕਾਰ ਦਾ, ਪਰ ਨੰਬਰਦਾਰ ਇਹ ਪੂਰੀ ਜ਼ਿੰਮੇਵਾਰੀ ਨਿਭਾਉਣਗੇ ਕਿ ਇਹਨੂੰ ਸੁਚੱਜੇ ਢੰਗ ਦੇ ਨਾਲ ਪੰਜਾਬ ਦੇ ਵਿੱਚ ਲਾਗੂ ਕੀਤਾ ਜਾ ਸਕੇ ਕਿ ਲੋਕਾਂ ਨੂੰ ਜਿਹੜੀ ਜਿਹੜੇ ਲੋਕਾਂ ਦੇ ਫਾਰਮ ਆਉਣਗੇ I D ਦੇ ਵਿੱਚ, ਉਹਨੂੰ ਸੁਚੱਜੇ ਢੰਗ ਦੇ ਨਾਲ ਕੱਢ ਕੇ ਅੱਗੇ ਜਿਹੜਾ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਹੋਵੇ।
ਪ੍ਰਧਾਨ ਜੀ, ਕਾਫੀ ਸਮੇਂ ਤੋਂ ਜਿਹੜੀਆਂ ਹੈਗੀਆਂ ਤੁਹਾਡੀਆਂ ਮੰਗਾਂ ਲਮਕਦੀਆਂ ਆ ਰਹੀਆਂ, ਕਈ ਵਾਰ ਮੰਤਰੀਆਂ ਨਾਲ ਮੀਟਿੰਗਾਂ ਵੀ ਹੋਈਆਂ, ਕੀ ਸਿੱਟਾ ਨਿਕਲ ਰਿਹਾ ਹੈ?
ਇਹ ਜਿਸ ਵਕਤ ਅਮ, ਅੱਜ ਭਗਵੰਤ ਮਾਨ ਦੀ ਸਰਕਾਰ ਜਿਹੜੀ ਬਣੀ ਹੈ, ਜਦੋਂ ਇਹ ਪ੍ਰਧਾਨ ਸੀ ਤਾਂ ਇਹਨਾਂ ਨੰਬਰਦਾਰਾਂ ਦੇ ਨਾਲ ਬੜਾ ਵੱਡਾ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਬਣੇਗੀ ਕਿ ਪਹਿਲੀ ਮੀਟਿੰਗ ਦੇ ਵਿੱਚ ਜਿਹੜਾ ਹਰਾ ਪੈਨ ਹੈ ਨੰਬਰਦਾਰਾਂ ਦਾ ਜਿਹੜਾ ਮਾਣ ਭੱਤਾ ਹੈ ਉਹ ਤਿੰਨ ਹਜ਼ਾਰ ਕੀਤਾ ਜਾਏਗਾ ਤੇ ਜਿਹੜੀ ਪਿਤਾ ਪੁਰਖੀ ਹੈ ਉਹਦੇ ਤੇ ਸਰਕਾਰ ਦਾ ਖਰਚਾ ਹੀ ਕੋਈ ਨਹੀਂ ਆਉਂਦਾ, ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਜਿਹੜਾ ਇਹ ਲਾਗੂ ਕਰਾਂਗੇ। ਸੋ ਜਿਹੜੀ ਮੰਗਾਂ ਸਨ ਨੰਬਰਦਾਰਾਂ ਦੀਆਂ, ਬਹੁਤ ਜ਼ਿਆਦੀਆਂ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਬਿਨਾਂ ਸ਼ੱਕ ਦੀ ਉਹ ਮੰਤਰੀਆਂ ਦੇ ਨਾਲ ਹੋਈਆਂ, ਚਾਹੇ ਮੁੱਖ ਮੰਤਰੀ ਸਾਹਿਬ ਦੇ ਨਾਲ ਹੋਈਆਂ, ਉਹ ਸਾਡੀਆਂ ਬੇਸਿੱਟਾ ਰਹੀਆਂ। ਅੱਜ ਪੂਰੇ ਪੰਜਾਬ ਦੇ ਵਿੱਚ ਨੰਬਰਦਾਰਾਂ ਦਾ ਜਿਹੜਾ ਹੈ ਉਹ ਬਿਲਕੁਲ ਨਿਰਾਸ਼ਾ ਪਾਈ ਜਾ ਰਹੀ ਹੈ। ਜਿਸ ਟਾਈਮ ਜਲੰਧਰ ਚੋਣ ਹੋਈ ਸੀ, ਉਸ ਟਾਈਮ ਵੀ ਨੰਬਰਦਾਰਾਂ ਨੇ ਵੱਧ ਚੜ੍ਹ ਕੇ ਇਹ ਭਗਵੰਤ ਮਾਨ ਸਰਕਾਰ ਦਾ ਸਾਥ ਦਿੱਤਾ ਸੀ, ਪਰ ਜਿਹੜਾ ਰਿਜ਼ਲਟ ਉਹ ਬਿਲਕੁਲ ਜ਼ੀਰੋ ਰਿਹਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਨੰਬਰਦਾਰ ਲੁਧਿਆਣੇ ਦੀ ਜਿਹੜੀ ਜਿਮਨੀ ਚੋਣ ਹੋ ਗਈ, ਉਹਦੇ 'ਚ ਵੱਧ ਚੜ੍ਹ ਕੇ ਪੂਰਾ ਪੰਜਾਬ ਨੰਬਰਦਾਰ ਯੂਨੀਅਨ ਸੈਂਤੀ ਹਜ਼ਾਰ ਨੰਬਰਦਾਰ ਜਿਹੜਾ ਉਹ ਉਹਦਾ ਵਿਰੋਧ ਕਰੇਗਾ। ਜੇ ਉਸ ਤੋਂ ਪਹਿਲਾਂ ਨੰਬਰਦਾਰਾਂ ਦੇ ਮੰਗਾਂ ਤੇ ਗੌਰ ਨਾ ਕੀਤੀ ਗਈ ਤਾਂ ਜਿਹੜਾ ਨੰਬਰਦਾਰ ਭਾਈਚਾਰਾ ਪੂਰੇ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਪਹੁੰਚ ਕੇ ਇਹਨਾਂ ਦਾ ਵਿਰੋਧ ਕੀਤਾ ਜਾਏ।
ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ?
ਸਾਡੀਆਂ ਜਿਹੜੀਆਂ ਦੋ ਮੇਨ ਮੰਗਾਂ ਸਨ, ਇੱਕ ਤਾਂ ਪਿਤਾ ਪੁਰਖੀ ਸੀ, ਇੱਕ ਜਿਹੜਾ ਮਾਣ ਭੱਤਾ ਸੀ। ਇਹ ਸਰਕਾਰ ਨੇ ਮੰਨੀਆਂ ਹੋਈਆਂ, ਗਰੰਟੀਆਂ ਦੇ ਵਿੱਚ ਪਾਈਆਂ ਹੋਈਆਂ ਮੰਗਾਂ ਨੇ ਜਿਹੜੀਆਂ ਅਸੀਂ ਨੰਬਰਦਾਰ ਜਿਹੜੀ ਯੂਨੀਅਨ ਉਹ ਹੀ ਮੰਗ ਰਹੀ ਹੈ। ਜਿਹੜਾ ਅੱਜ ਇਹ ਜਿਹੜਾ ਈਮੇਲ ਸਿਸਟਮ ਸ਼ੁਰੂ ਕੀਤਾ ਹੈ, ਇਹਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਜਿਹੜੇ ਸਾਡੇ ਨੰਬਰਦਾਰ ਨੇ ਉਹ ਨਾ ਫਾਈਨੈਂਸ਼ਲੀ ਬਿਲਕੁਲ ਡਾਊਨ ਨੇ। ਉਹਨਾਂ ਦੇ ਕੋਲ ਮੋਬਾਈਲ ਜਿਹੜੇ ਫੋਨ ਨੇ ਉਹ ਬਿਲਕੁਲ ਛੋਟੇ ਨੇ, ਜਿਨ੍ਹਾਂ ਦੇ ਨਾਲ ਆਈਡੀ ਦੇ ਵਿੱਚ ਈਮੇਲ ਨਹੀਂ ਜਾ ਸਕਦੀਆਂ, ਉਹ ਜਿਹੜੇ ਫਾਰਮ ਨੇ ਉਹ ਨਹੀਂ ਕੱਢ ਸਕਦੇ। ਸਾਡੀ ਸਰਕਾਰ ਨੂੰ ਪੁਰਜ਼ੋਰ ਅਪੀਲ ਹੈ ਕਿ ਜਿੰਨਾ ਨੰਬਰਦਾਰ ਭਾਈਚਾਰਾ ਹੈ ਉਹਨੂੰ ਜਾਂ ਤਾਂ ਮੋਬਾਈਲ ਦਿੱਤੇ ਜਾਣ, ਬਿਲਕੁਲ ਵਧੀਆ ਮੋਬਾਈਲ ਦਿੱਤੇ ਜਾਣ, ਜਾਂ ਫਿਰ ਪੰਦਰਾਂ ਹਜ਼ਾਰ ਰੁਪਈਆ ਘੱਟ ਤੋਂ ਘੱਟ ਮਹੀਨਾ ਜਿਹੜਾ ਉਹ ਨੰਬਰਦਾਰਾਂ ਨੂੰ ਦਿੱਤਾ ਜਾਵੇ, ਕਿਉਂਕਿ ਇਹਨੂੰ ਜਦੋਂ ਰੀਚਾਰਜ ਕਰਾਉਣਾ ਤੇ ਪੰਜ ਸੌ ਰੁਪਈਆ ਤਾਂ ਰੀਚਾਰਜ 'ਚ ਹੀ ਲੱਗ ਜਾਂਦਾ, ਪੰਦਰਾਂ ਸੌ ਰੁਪਈਆ ਜਿਹੜਾ ਬਿਲਕੁਲ ਥੋੜ੍ਹਾ ਹੈ। ਨੰਬਰਦਾਰਾਂ ਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆਈ, ਕਿਉਂਕਿ ਅੱਧੇ ਨੰਬਰਦਾਰ ਜਿਹੜੇ ਆ ਉਹ ਵੱਡਾ ਮੋਬਾਈਲ ਹੀ ਨਹੀਂ ਲੈ ਸਕਦੇ।
ਤਾਂ ਜੀ ਕਈ ਵਾਰ ਤੁਸੀਂ ਮੰਗ ਪੱਤਰ ਦਿੱਤੇ, ਚਾਹੇ ਤੁਸੀਂ ਜੰਡਿਆਲਾ ਮਜਕੀ ਦੀ ਗੱਲ ਕਰੀਏ, ਉੱਥੇ ਸਮਰਾ ਪੈਲਸ ਦੇ ਵਿੱਚ ਜਿਹੜੀ ਹੈਗੀਆਂ ਮੀਟਿੰਗਾਂ ਹੋਈਆਂ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਸੰਗਰੂਰ ਦੇ, ਸੰਗਰੂਰ ਦੇ ਵਿੱਚ ਵੀ ਇੱਕ ਤੁਹਾਡੀ ਵੱਡੀ ਰੈਲੀ ਹੋਈ। ਕੀ ਸ- ਅਹ ਲੱਗਦਾ ਕਿ ਕੀ ਕਾਰਨ ਆ ਜਿਹੜਾ ਸਰਕਾਰਾਂ ਜਿਹੜੀਆਂ ਹੈਗੀਆਂ ਤੁਹਾਡੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀਆਂ?
ਨੰਬਰਦਾਰ ਭਾਈਚਾਰਾ ਜਿਹੜਾ ਮਾਲ ਮਹਿਕਮੇ ਦੀ ਰੀੜ੍ਹ ਦੀ ਹੱਡੀ ਹੈ, ਤਾਂ ਸਾਨੂੰ ਇਹ ਬਿਲਕੁਲ ਇਹਦੇ ਵਿੱਚ ਕਹਿਣ ਦੇ ਵਿੱਚ ਕੋਈ ਝਿਜਕ ਨਹੀਂ, ਜਿਹੜੀ ਇਹ ਸਰਕਾਰ ਆਈ ਹੈ ਇਹਨੇ ਪਹਿਲੀਆਂ ਸਰਕਾਰਾਂ ਨੇ ਤਾਂ ਬਿਲਕੁਲ ਨੰਬਰਦਾਰਾਂ ਦਾ ਮਾਨ ਸਨਮਾਨ ਵੀ ਕਰਦੇ ਸੀ ਔਰ ਕੋਈ ਨਾ ਕੋਈ ਮਾਣ ਭੱਤਾ ਵੀ ਵਧਾ ਦਿੰਦੇ ਸੀ। ਬਿਲਾ ਸ਼ੱਕ ਦੀ ਕਾਂਗਰਸ ਸੀ, ਉਹਨਾਂ ਨੇ ਲਾਗੂ ਕਰਕੇ ਬਹੁਤ ਵੱਡਾ ਜਿਹੜਾ ਨੰਬਰਦਾਰਾਂ ਨੂੰ ਇਨਾਮ ਦਿੱਤਾ ਸੀ। ਉਸ ਤੋਂ ਬਾਅਦ ਬਾਦਲ ਸਾਹਿਬ ਨੇ ਵੀ ਦੋ ਵਾਰਾਂ ਪੰਜ ਪੰਜ ਸੌ ਰੁਪਈਆ ਵਧਾ ਕੇ ਔਰ ਨੰਬਰਦਾਰਾਂ ਦਾ ਮਾਣ ਸਨਮਾਨ ਬਹੁਤ ਦਿੰਦੇ ਸਨ ਉਹ ਨੰਬਰਦਾਰਾਂ ਨੂੰ। ਸੋ ਇਸ ਸਰਕਾਰ ਦੇ ਵਿੱਚ ਸਾਡੇ ਹੱਥ ਜਦੋਂ ਵੀ ਅਸੀਂ ਮੰਤਰੀਆਂ ਨਾਲ ਗੱਲ ਕੀਤੀ ਜਾਂ ਮੰਤਰੀਆਂ ਨੂੰ ਜਾ ਕੇ ਮਿਲਿਆ ਸਾਡਾ ਜਿਹੜਾ ਵਫਦ ਹੈ ਪੰਜਾਬ ਦਾ, ਤਾਂ ਇਹਨਾਂ ਦਾ ਜਿਹੜਾ ਬਿਹੇਵ ਸੀ ਉਹ ਨੰਬਰਦਾਰਾਂ ਪ੍ਰਤੀ ਕੋਈ ਐਡਾ ਵਧੀਆ ਨਹੀਂ ਸੀ ਹੈਗਾ। ਸੋ ਸਾਡੀ ਇੱਕੋ ਇੱਕ ਬੇਨਤੀ ਹੈ ਵੀ ਜਿਹੜੀ ਆ ਹੁਣ ਜਿਮਨੀ ਚੋਣ ਆਉਣੀ ਹੈ ਉਦੋਂ ਪਹਿਲਾਂ ਪਹਿਲਾਂ, ਕਿਉਂਕਿ ਇਹਨਾਂ ਨੇ ਸਰਪੰਚਾਂ ਦਾ ਵੀ ਐਲਾਨ ਕਰਤਾ, ਚੌਕੀਦਾਰਾਂ ਦਾ ਵੀ ਐਲਾਨ ਕਰਤਾ, ਤੇ ਨੰਬਰਦਾਰਾਂ ਦੇ ਜਿਹੜਾ ਬੋਝ ਉਹ ਬਹੁਤ ਜ਼ਿਆਦਾ ਪਾਇਆ ਗਿਆ, ਕਿਉਂਕਿ ਜਿੰਨੇ ਵੀ ਕੰਮ ਹੁਣ ਈਮੇਲ ਰਾਹੀਂ ਜਾਂ ਆਈਡੀ ਦੇ ਵਿੱਚ ਆਉਣਗੇ ਤਾਂ ਸਭ ਤੋਂ ਜਿਹੜੀ ਵੱਧ ਜ਼ਿੰਮੇਵਾਰੀ ਉਹ ਨੰਬਰਦਾਰਾਂ ਦੀ ਹੈ। ਸੋ ਇਸ ਕਰਕੇ ਨੰਬਰਦਾਰਾਂ ਦਾ ਜਿਹੜਾ ਮਾਨ ਸਨਮਾਨ ਇਹਨੂੰ ਬਾਹਰ ਰੱਖਦੇ ਹੋਏ ਜਿਹੜੀਆਂ ਮੰਗਾਂ ਨੇ ਉਹ ਤੁਰੰਤ ਲਾਗੂ ਕੀਤੀਆਂ ਜਾਣ।
ਸਰ ਸਰ ਅੱਜ ਫੇਰ ਜਿਹੜੀ ਹੈਗੀ ਨਕੋਦਰ ਦੇ ਵਿੱਚ ਪੰਜਾਬ ਲੈਵਲ ਦੀ ਮੀਟਿੰਗ ਕੀਤੀ ਗਈ ਆ ਨੰਬਰਦਾਰ ਯੂਨੀਅਨ ਵੱਲੋਂ। ਕੀ ਲੱਗਦਾ ਕਿ ਲਗਾਤਾਰ ਮੀਟਿੰਗਾਂ ਵੀ ਕੀਤੀਆਂ, ਕੋਈ ਸਿੱਟਾ ਨਹੀਂ ਨਿਕਲ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਪੰਜਾਬ ਨੰਬਰਦਾਰ ਯੂਨੀਅਨ ਛੇ ਸੌ ਤਰਤਾਲੀ ਦਾ ਸੂਬਾ ਸਕੱਤਰ ਰਿਸ਼ਪਾਲ ਸਿੰਘ ਭੂਤਵਿੰਡ।
ਇਹ ਜਿਹੜੀ ਮੀਟਿੰਗ ਕੀਤੀ ਗਈ ਅੱਜ, ਇਹ ਸਾਡੇ ਸੂਬਾ ਪ੍ਰਧਾਨ ਸਰਦਾਰ ਗੁਰਪਾਲ ਸਿੰਘ ਜੀ ਸਮਰਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੋਈ ਹੈ। ਔਰ ਮੀਟਿੰਗ ਦੇ ਵਿੱਚ ਜੋ ਲੰਮੇ ਸਮੇਂ ਤੋਂ ਸਾਡੇ ਲੰਬੜਦਾਰ ਸਾਥੀ ਆਪਣੀਆਂ ਮੰਗਾਂ ਸਰਕਾਰ ਕੋਲ ਮੰਗਦੇ ਆ ਰਹੇ ਨੇ, ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ। ਸੋ ਉਸ ਵਿਸ਼ੇ ਦੇ ਉੱਤੇ ਅੱਜ ਬਹੁਤ ਹੀ ਗੰਭੀਰਤਾ ਦੇ ਨਾਲ ਵਿਚਾਰ ਚਰਚਾ ਹੋਈ ਆ ਔਰ ਇੱਕ ਰਣਨੀਤੀ ਤਿਆਰ ਕੀਤੀ ਗਈ ਆ ਕਿ ਸਰਕਾਰ ਨੂੰ ਕਿੱਦਾਂ ਘੇਰਿਆ ਜਾਵੇ। ਔਰ ਸਰਕਾਰ ਨੂੰ ਘੇਰਨ ਲਈ ਜੋ ਅੱਜ ਪੂਰੇ ਪੰਜਾਬ ਦੇ ਬਾਡੀ ਨੇ ਮਤਾ ਪਾਸ ਕੀਤਾ ਆ ਕਿ ਜੋ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਆ ਰਹੀ ਹੈ, ਉਸ ਦੇ ਵਿੱਚ ਪੰਜਾਬ ਦੇ ਸਮੂਹ ਲੰਬੜਦਾਰ ਸਰਕਾਰ ਦਾ ਵਿਰੋਧ ਕਰਨਗੇ ਤਾਂ ਕਿ ਉਹ ਆਪਣੇ ਹੱਕ ਜਿਹੜੇ ਪ੍ਰਾਪਤ ਕਰ ਸਕਣ।
ਵਿਰੋਧ ਜਿਹੜਾ ਕੀਤਾ ਜਾਵੇਗਾ, ਉਹ ਕਿਸ ਤਰ੍ਹਾਂ ਦਾ ਕੀਤਾ ਜਾਵੇਗਾ? ਕੋਈ ਰਣਨੀਤੀ ਬਣਾਈ ਗਈ?
ਵਿਰੋਧ ਵਾਸਤੇ ਜਿਹੜੀ ਰਣਨੀਤੀ ਤਿਆਰ ਕੀਤੀ ਜਾ ਰਹੀ ਆ, ਸੋ ਇਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਮੀਟਿੰਗ ਕਰਾਂਗੇ। ਉਸ ਮੀਟਿੰਗ ਦੇ ਵਿੱਚ ਸਾਰਾ ਜ਼ਿਲ੍ਹੇ ਪ੍ਰਧਾਨਾਂ ਦੀਆਂ ਡਿਊਟੀਆਂ ਲਗਾਈਆਂ ਜਾਣਗੀਆਂ। ਉਹ ਆਪੋ ਆਪਣੇ ਜ਼ਿਲ੍ਹਿਆਂ ਤੋਂ ਜਿਹੜੇ ਲੰਬੜਦਾਰ ਸਾਥੀ ਨੇ, ਉਹਨਾਂ ਨੂੰ ਲੈ ਕੇ ਉੱਥੇ ਲੁਧਿਆਣੇ ਪੁੱਜਣਗੇ। ਸੋ ਇਹ ਆਉਣ ਵਾਲੀ ਇੱਕ ਹੋਰ ਮੀਟਿੰਗ ਪੰਜਾਬ ਬਾਡੀ ਦੀ ਕਰਕੇ ਉਹਦੇ ਵਿੱਚ ਜਿਹੜੀ ਸਾਰੀ ਰੂਪਰੇਖਾ ਐ ਕਲੀਅਰ ਕਰਕੇ ਤੇ ਲੰਬੜਦਾਰ ਸਾਥੀਆਂ ਦੀ ਡਿਊਟੀਆਂ ਲਗਾ ਦਿੱਤੀਆਂ ਜਾਣਗੀਆਂ।
ਸਰ, ਅੱਜ ਪੰਜਾਬ ਲੈਵਲ ਦੀ ਫਿਰ ਮੀਟਿੰਗ ਜਿਹੜੀ ਹੈ ਨਕੋਦਰ ਦੇ ਵਿੱਚ।
ਮੈਂ ਹਰਕਮਲ ਸਿੰਘ, ਪ੍ਰਧਾਨ ਲੰਬੜਦਾਰ ਯੂਨੀਅਨ ਜ਼ਿਲ੍ਹਾ ਜਲੰਧਰ। ਅੱਜ ਸਾਡੇ ਵਿੱਚ ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਸਰਜੀਤ ਸਿੰਘ ਜੀ ਨਨਹੇੜਾ ਅਤੇ ਸਾਡੇ ਚੀਫ ਪੈਟਰਨ ਸਰਦਾਰ ਗੁਰਦਰਸ਼ਨ ਸਿੰਘ ਜੀ ਗਲੌਲੀ ਅਤੇ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ, ਸਾਡੇ ਜਨਰਲ ਸਕੱਤਰ ਵਿਸ਼ਪਾਲ ਸਿੰਘ ਜੀ ਕਲਾਰ ਸਾਹਿਬ, ਜਿਨ੍ਹਾਂ ਦੀ ਇਹ ਰਹਿਨੁਮਾਈ ਦੇ ਵਿੱਚ ਅੱਜ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਨਾਲ ਜਿਹੜਾ ਪਿਛਲੇ ਦਿਨਾਂ ਤੋਂ ਅਸੀਂ ਉਹਨਾਂ ਦੇ ਨਾਲ ਉਹਨਾਂ ਨੂੰ ਹੁਣ ਤੱਕ ਮੰਗ ਪੱਤਰ ਦਿੰਦੇ ਆਏ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਆਉਣ ਵਾਲੇ ਸੰਘਰਸ਼ ਦੀ ਜਿਹੜੀ ਰੂਪਰੇਖਾ ਤਿਆਰ ਕੀਤੀ ਗਈ, ਜਿਹੜੀ ਸਾਡੀ ਸੀਨੀਅਰ ਪੰਜਾਬ ਦੀ ਟੀਮ ਆ, ਜਿਹਨੇ ਸਦਾ ਲੰਬੜਦਾਰਾਂ ਨੂੰ ਉਹਨਾਂ ਦਾ ਮਾਣ ਸਨਮਾਨ ਬਹਾਲ ਕਰਨ ਲਈ ਆਪਣੀ ਜਦੋਜਹਿਦ ਜਾਰੀ ਰੱਖੀ ਆ। ਸੋ ਅੱਜ ਇਸ ਯੂਨੀਅਨ ਨੂੰ, ਪੰਜਾਬ ਲੰਬੜਦਾਰ ਯੂਨੀਅਨ, ਜਿਹਦੀ ਸਾਡੇ ਕਿਰਪਾਲ ਸਿੰਘ ਜੀ ਸਮਰਾ ਰਹਿਨੁਮਾਈ ਕਰਦੇ ਆ, ਉਹਨੂੰ ਯੂਨੀਅਨ ਨੂੰ ਹੋਰ ਮਜ਼ਬੂਤ ਕਰਨ ਲਈ ਵਿਚਾਰ ਵਟਾਂਦਰਾ ਕੀਤਾ ਗਿਆ। ਸਾਰੇ ਜ਼ਿਲ੍ਹਾ ਪ੍ਰਧਾਨਾਂ ਨੇ, ਸਮੁੱਚੀ ਪੰਜਾਬ ਦੀ ਜਿਹੜੀ ਸਾਡੀ ਲੀਡਰਸ਼ਿਪ ਆ, ਅੱਜ ਇੱਥੇ ਪਹੁੰਚੀ ਆ। ਸੋ ਅਸੀਂ ਉਹਨਾਂ ਨੂੰ ਉੱਥੇ ਜਿੱਥੇ ਅੱਜ ਜਲੰਧਰ ਜ਼ਿਲ੍ਹੇ ਵਿੱਚ ਆਉਣ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਉੱਥੇ ਅਸੀਂ ਜਲੰਧਰ ਜ਼ਿਲ੍ਹੇ ਵੱਲੋਂ ਵੀ ਪੰਜਾਬ ਸਰਕਾਰ ਨੂੰ ਇਹ ਵਾਰਨਿੰਗ ਦਿੰਦੇ ਆ ਕਿ ਜਿਹੜੀ ਸਾਡੀ ਜਿਹੜੀ ਪੰਜਾਬ ਲੰਬੜਦਾਰ ਯੂਨੀਅਨ ਆ, ਇਹ ਉਹਨਾਂ ਨੇ ਹੁਣ ਤਾਈਂ ਉਹਨਾਂ ਦੇ ਲਾਰਿਆਂ ਦੇ ਵਿੱਚ ਜਿਨ੍ਹਾਂ ਨੂੰ ਰੱਖਿਆ, ਉਹਨਾਂ ਲਾਰਿਆਂ ਨੂੰ ਉਹ ਜਿਹੜੇ ਲਾਰੇ ਜਿਹੜੇ ਹੁਣ ਅਸੀਂ ਅੱਕ ਚੁੱਕੇ ਆ। ਅੱਜ ਲੰਬੜਦਾਰ ਯੂਨੀਅਨ ਜਿਹੜੀ ਏ, ਉਹ ਪੰਜਾਬ ਸਰਕਾਰ ਦੇ ਖਿਲਾਫ ਕੋਈ ਨਾ ਕੋਈ ਸੰਘਰਸ਼ ਵਿੱਢਣ ਲਈ ਤਿਆਰ ਬੈਠੀ ਆ।
ਜੇ ਅਜੇ ਵੀ ਉਹਨਾਂ ਦੇ ਮਨ ਵਿੱਚ ਕੋਈ ਲੰਬੜਦਾਰਾਂ ਪ੍ਰਤੀ ਸਨੇਹ, ਕੋਈ ਪਿਆਰ ਜਾਂ ਕੋਈ ਉਹਨਾਂ ਦੇ ਜਿਹੜੇ ਕੀਤੇ ਹੋਏ ਵਾਅਦੇ ਆ ਉਹ ਪੂਰੇ ਕਰਨੇ ਆ ਤੇ ਕਰ ਸਕੇ, ਸਾਡੀ ਲੰਬੜਦਾਰ ਯੂਨੀਅਨ ਦੀ ਲੀਡਰਸ਼ਿਪ ਦੇ ਨਾਲ ਰਾਬਤਾ ਕਰਨ। ਅਸੀਂ ਨਹੀਂ ਤਾਂ ਸੰਘਰਸ਼ ਕਰਨ ਲਈ ਪੂਰਾ ਡਟਵਾਂ ਵਿਰੋਧ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦਾ।